ਸਾਹਿਬ, ਜਿਹੜਾ ਕੈਂਪ ਲਾਇਆ, ਕਿਹਨਾਂ ਵੱਲੋਂ ਕੈਂਪ ਲਗਾਇਆ ਗਿਆ?
ये ਨਿਰਮਲ ਸੁਪਰ ਸਪੈਸ਼ਲਿਟੀ ਹਸਪੀਟਲ ਹੈ ਮੰਡੀ ਗੋਬਿੰਦਗੜ੍ਹ।
ਕਿੰਨੇ ਕੁ ਮਰੀਜ਼ ਹੋ ਗਏ?
ਚੈੱਕਅਪ ਕੈਂਪ लगाया गया है लोगों को अवेयर करने के लिए, लोगों की जांच करने के लिए मुफ्त दवाइयाँ दी गई हैं।
ਸੌ ਕੁ ਮਰੀਜ਼ ਹੋ ਗਿਆ ਹੋਣਾ।
साथ ही
ਕੀ ਕੀ ਚੈੱਕਅਪ ਕੀਤਾ ਗਿਆ ਇੱਥੇ?
जनरल आजकल खांसी जुकाम के, बारिश की वजह से जो बीमारियाँ हैं, उनके पेशेंट ज़्यादा आ रहे हैं।
ਨਾਲ ਹੋ ਜਾ ਵੀਰੇ ਤੂੰ ਵੀ।
वो इस तरह के इसी तरह के पेशेंट जनरल पेशेंट हैं, या जिनके जो बुढ़ापे की बीमारियाँ हैं, शुगर है, बीपी है, उनकी मरीजों की जाँच।
ਅੱਜ ਕੱਲ੍ਹ ਖੂਨ ਦੀ ਕਮੀ ਜਾਂ ਅੱਖਾਂ ਦੀ ਨਿਗਾਹ ਰੋਸ਼ਨੀ ਘਟੀ ਜਾ ਰਹੀ ਹੈ, ਉਹਦੇ ਲਈ ਵੱਧ ਤੋਂ ਵੱਧ ਕੀ ਕਰਨਾ ਚਾਹੀਦਾ ਮਰੀਜ਼ਾਂ ਨੂੰ? ਨਾਲ ਹੋ ਜਾ ਵੀਰੇ ਤੂੰ ਵੀ।
सबसे बड़ी वजह अगर हम बोलते हैं आँखों की रोशनी कम हो रही है तो एज की वजह से होती है। दूसरा, आजकल डायबिटीज़ बहुत ज़्यादा फैल रही है। भारत इस टाइम डायबिटीज़ की राजधानी मानी जाती है, तो उसकी वजह से आँखें खराब होती हैं। लोग उसको चेक ही नहीं करवाते, अवेयर नहीं है कि उन्होंने जाँच नहीं करवानी, या जिनकी है, जिनका इलाज भी चल रहा है वो भी कंट्रोल नहीं है,
ਕਿੰਨੇ ਕੁ ਮਰੀਜ਼ ਹੋ ਗਏ?
ਸੌ ਕੁ ਮਰੀਜ਼ ਹੋ ਗਿਆ ਹੋਣਾ।
दवाई खाते हैं, शुगर कंट्रोल नहीं है, उसकी वजह से आँखें ज़्यादा खराब होने का।
ਕਿੰਨੇ ਕੁ ਮਰੀਜ਼ ਹੁਣ ਤੱਕ ਹੋ ਗਏ ਜੀ? ਕਿੰਨੇ ਕੁ ਮਰੀਜ਼?
आज करीब सौ के आसपास हमने मरीज देख लिए।
ਜੀ ਅੱਜ ਕੈਂਪ ਲਗਾਇਆ, ਕਿਹਨਾਂ ਵੱਲੋਂ ਕੈਂਪ ਲਾਇਆ ਗਿਆ?
ਜਿਹੜਾ ਇਹ ਕੈਂਪ ਲਾਇਆ ਗਿਆ ਅੱਜ ਇੱਥੇ ਗੁਰਦੁਆਰੇ ਦੇ ਵਿੱਚ, ਨਿਰਮਲ ਸੁਪਰ ਸਪੈਸ਼ਲਿਟੀ ਹਸਪੀਟਲ ਮੰਡੀ ਗੋਬਿੰਦਗੜ੍ਹ ਦੇ ਵੱਲੋਂ ਲਾਇਆ ਗਿਆ। ਇਹ ਨਵਾਂ ਹਸਪੀਟਲ ਇੱਕ ਉੱਥੇ ਖੁੱਲ੍ਹਿਆ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜਿਹੜਾ ਜਿਹੜਾ ਇਸ ਜ਼ਿਲ੍ਹੇ ਦਾ ਸਭ ਤੋਂ ਵੱਡਾ ਹਸਪੀਟਲ ਹੈ, ਹੰਡਰਡ ਬੈਡਡ ਹਸਪੀਟਲ ਹੈ। ਇਹਦੇ ਵਿੱਚ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਪਲਬਧ ਨੇ। ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਆਹ ਕੈਂਪ ਲਾਇਆ ਇੱਥੇ। ਇਹਦੇ ਵਿੱਚ ਲੋਕਾਂ ਦਾ ਬੀ ਪੀ, ਸ਼ੂਗਰ ਸਭ ਅਸੀਂ ਫ੍ਰੀ ਚੈੱਕ ਕਰਿਆ, ਫ੍ਰੀ ਦਵਾਈਆਂ ਦਿੱਤੀਆਂ ਗਈਆਂ ਨੇ ਪੇਸ਼ੈਂਟ ਨੂੰ। ਪੇਸ਼ੈਂਟ ਨੂੰ ਬਿਮਾਰੀਆਂ ਬਾਰੇ ਅਵੇਅਰ ਕੀਤਾ ਗਿਆ, ਇਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਆਪਣੀ ਹੈਲਥ ਠੀਕ ਰੱਖਣੀ ਹੈ, ਉਹ ਅਵੇਅਰ ਕੀਤਾ ਗਿਆ ਲੋਕਾਂ ਨੂੰ। ਜਿਹੜਾ ਇਹ ਹਸਪੀਟਲ ਨਵਾਂ ਖੁੱਲ੍ਹਿਆ, ਇਸ ਹਸਪੀਟਲ ਦੇ ਵਿੱਚ ਸਾਰੀਆਂ ਸੁਵਿਧਾਵਾਂ ਜਿਹੜੀਆਂ ਤੁਹਾਨੂੰ ਫੋਰਟਿਸ ਮੈਕਸ ਦੇ ਵਿੱਚ ਮਿਲਦੀਆਂ ਨੇ, ਉਹ ਸਾਰੀਆਂ ਮਿਲਣਗੀਆਂ, ਬੈਸਟ ਕੇਅਰ ਮਿਲੇਗੀ ਤੁਹਾਨੂੰ। ਇਹਦੇ ਵਿੱਚ ਸਾਡੇ ਕੋਲ ਐਮਰਜੈਂਸੀ ਚੌਵੀ ਘੰਟੇ ਹੈਗੀ ਹੈ, ਆਪਣੇ ਆਪਰੇਸ਼ਨ ਥੀਏਟਰ ਨਾਲ ਚੱਲ ਰਹੇ ਨੇ, ਨਾਲ ਆਈ ਸੀ ਯੂ, ਨਿੱਕੂ, ਪਿੱਕੂ, ਹਰ ਇੱਕ ਚੀਜ਼ ਅਵੇਲੇਬਲ ਹੈਗੀ ਹੈ। ਜੋ ਕਿ ਹਾਂ, ਬੱਚਿਆਂ ਵਾਸਤੇ ਵੀ, ਛੋਟੇ ਬੱਚਿਆਂ ਵਾਸਤੇ ਨਿੱਕੂ ਹੁੰਦਾ ਇੱਕ, ਜਿਹਦੇ ਵਿੱਚ ਜਨਮ ਲੈਂਦੇ ਹੀ ਬੱਚਿਆਂ ਨੂੰ ਰੱਖਿਆ ਜਾਂਦਾ, ਇਹਨੂੰ ਕੋਈ ਪ੍ਰੋਬਲਮ ਹੋਏ, ਉਹ ਸਾਡੇ ਕੋਲ ਹੈਗਾ ਹੈ।
ਬੱਚਿਆਂ ਲਈ ਵੀ ਜਿਵੇਂ ਹੁਣ?
ਉਹਦੇ ਬਾਅਦ ਪਿੱਕੂ ਸਾਡੇ ਕੋਲ ਹੈਗਾ, ਜਿਹਦੇ ਵਿੱਚ ਕਿ ਜਨਮ ਤੋਂ ਥੋੜ੍ਹੇ ਬੜੇ ਬੱਚੇ ਹੁੰਦੇ ਨੇ, ਉਹ ਰੱਖੇ ਜਾਂਦੇ ਨੇ।
ਪਹਿਲਾਂ ਵੀ ਅਜਿਹੇ ਕੈਂਪ ਲਾਏ ਨੇ ਆਪਣੇ ਵੱਲੋਂ?
ਹਾਂਜੀ, ਪਹਿਲਾਂ ਅਸੀਂ ਜੋਤੀ ਸਰੂਪ 'ਚ ਵੀ ਲਾਇਆ ਸੀਗਾ ਇੱਕ ਕੈਂਪ, ਅਤੇ ਹੁਣ ਹਰ ਹਫਤੇ ਦਸ ਦਿਨ ਬਾਅਦ ਅਸੀਂ ਕੈਂਪ ਕਿਤੇ ਨਾ ਕਿਤੇ ਲਗਾ ਰਹੇ ਹਾਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਬੜੀਆ ਵਧੀਆ ਫੈਸਿਲਿਟੀ ਵਾਲਾ ਇੱਕ ਜਿਹੜਾ ਹਸਪੀਟਲ ਆ, ਉਹ ਨਵਾਂ ਆ ਗਿਆ, ਤੁਸੀਂ ਆ ਕੇ ਉਸ ਫੈਸਿਲਿਟੀ ਦਾ ਫਾਇਦਾ ਉਠਾ ਸਕਦੇ ਹੋ। ਰੇਟਸ ਬਿਲਕੁਲ ਘੱਟ ਰੱਖੇ ਨੇ ਹਸਪੀਟਲ ਨੇ, ਕਿਉਂਕਿ ਅਸੀਂ ਇਹ ਸੇਵਾ ਵਾਸਤੇ ਹੀ ਹਸਪੀਟਲ ਸਟਾਰਟ ਕਰਿਆ ਹੈ ਕਿ ਜਿਹੜੇ ਲੋਕਾਂ ਨੂੰ ਦੂਰ ਜਾਣਾ ਪੈਂਦਾ ਸੀਗਾ, ਇਸ ਜ਼ਿਲ੍ਹੇ ਦੇ ਲੋਕਾਂ ਨੂੰ ਲੁਧਿਆਣੇ, ਚੰਡੀਗੜ੍ਹ ਭੱਜਣਾ ਪੈਂਦਾ ਸੀਗਾ, ਉਹ ਸਾਰੀ ਫੈਸਿਲਿਟੀ ਉਹਨਾਂ ਨੂੰ ਉੱਥੇ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਦੂਰੋਂ ਦੂਰੋਂ ਡਾਕਟਰ ਸਾਡੇ ਕੋਲ ਹੈਗੇ ਨੇ, ਸਾਰੇ ਸਾਡੇ ਜਿਹੜੇ ਡਿਪਾਰਟਮੈਂਟਸ ਨੇ ਉਹ ਚੱਲ ਰਹੇ ਨੇਗੇ, ਹੌਲੀ ਹੌਲੀ ਸਾਰੇ ਚੱਲ ਪੈਣਗੇ ਜਿਹੜੇ ਨਹੀਂ ਚੱਲੇ ਹਜੇ। ਥੋੜ੍ਹੇ ਦਿਨਾਂ ਤੱਕ ਅਸੀਂ ਡਾਇਲਿਸਿਸ ਵੀ ਆਪਣਾ ਸ਼ੁਰੂ ਕਰ ਰਹੇ ਹਾਂ, ਡਾਇਲਿਸਿਸ ਵੀ ਸ਼ੁਰੂ ਹੋ ਜਾਏਗਾ ਆਪਣਾ ਦੋ ਚਾਰ ਦਿਨ ਦੇ ਵਿੱਚ ਵਿੱਚ। ਉਹ ਵੀ ਸੁਵਿਧਾ ਸਾਰੀ ਜਿਹੜੀ ਹੈ ਉਹ ਅਸੀਂ ਦੇਣਾ ਚਾਹੁੰਦੇ ਹਾਂ ਇਹਨਾਂ ਨੂੰ, ਇਸ ਜ਼ਿਲ੍ਹੇ ਨੂੰ।
ਕੀ ਨਾਮ ਹੈ?
ਨਿਰਮਲ ਸੁਪਰ ਸਪੈਸ਼ਲਿਟੀ, ਡਾਕਟਰ ਅੰਸ਼ੂ ਤਤਲਾ।
ਤੁਹਾਡਾ ਕੀ ਨਾਮ ਆ?